ਹੈਲੋ ਦੋਸਤੋ, ਕੀ ਹਾਲ ਚਾਲ? ਗੁੱਡ ਮਾਰਨਿੰਗ, ਕਿਵੇਂ ਹੋ ਸਾਰੇ? ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ 'ਚ। ਅੱਜ ਦਾ ਵਲੌਗ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਸਵੇਰ ਤੋਂ। ਸੋ ਮਾਤਾ ਕਹਿੰਦੇ ਸੀ ਚੱਕੀ ਤੋਂ ਆਟਾ ਲਿਆਉਣ ਲਈ, ਆਇਓ ਦੇਖਦੇ ਹਾਂ, ਮਾਤਾ ਕੋਲ ਪੈਸੇ ਲੈਨੇ ਆਂ। ਲਿਆਓ ਮੰਮੀ ਪੈਸੇ। 80 ਰੁਪਏ ਆਖਣ ਡਏ ਨਾ। ਇਹ ਆਪਣੇ ਦਾਦੀ ਜੀ ਆ, ਇਹ ਆਪਣੇ ਮਾਤਾ ਜੀ। ਸੋ ਆਪਾਂ ਚੱਲਦੇ ਆਂ ਛੋਟੇ ਭਰਾ ਵੱਲ, ਉਹਨੂੰ ਨਾਲ ਲੈ ਕੇ ਜਾਂਦੇ ਆਂ, ਠੀਕ ਆ। ਆਪਾਂ ਚੱਕੀ ਤੋਂ ਜਾਣਾ, ਆਪਣੇ ਲਾਗੇ ਚੱਕੀ, ਦੇਖਦੇ ਆਂ ਕੀ ਕਰਨੀ ਆ। ਲੱਭੇ। ਆ ਇਹ ਸਾਡਾ ਸ਼ੂਰਾ।
थू, थू, थू। साले सवेरे सवेरे मनहूस लोगों की मनहूस शक्ल देख ली।
ਹੈਲੋ ਗਾਇਸ, ਆਪਾਂ ਚੱਲੇ ਬਸ ਬਾਈ, ਆ ਸੂਈ ਪਾ ਲਈਏ।
ਹੋਇਆ ਤਿਆਰ ਕਿ ਨਹੀਂ? ਚੱਲ ਗਾ।
ਚੱਲੀਏ ਯਾਰ। ਜਾਣਾ ਕਿੱਥੇ ਅੱਜ?
ਉਹ ਜਾਣਾ ਮਾਮਾ ਗਾੜੀ ਢੱਠੇ ਖੂਹ ਤੇ। ਚੱਕੀ ਤੋਂ ਆਟਾ ਚੁੱਕ ਕੇ ਲਿਆਉਣਾ ਈ।
ਜਾ ਮਾਮਾ। ਜਾਨੇ ਯਾਰ, ਇਹ ਕਿਹੜੀ ਗੱਲ ਕੀਤੀ ਆ?
ਦੇਖ ਲਓ, ਸਾਡਾ ਘੁੰਮਣ ਫਿਰਨ ਇਹੋ ਈ ਆ ਸਾਡੇ ਘਰ ਦੇ ਤੇ ਚੱਕੀ ਤੋਂ ਜਾਂ ਆਟਾ ਲੈ ਆਓ।
ਕਦੀ ਆਟਾ ਲਿਆਈ ਦਾ ਤੇ ਸਬਜ਼ੀ ਮੁੱਕ ਜਾਂਦੀ, ਸਬਜ਼ੀ ਲਿਆਈ ਦੀ ਤੇ ਆਟਾ ਮੁੱਕ ਜਾਂਦਾ ਐ।
ਚੱਲ ਆ ਚੱਲੀਏ। ਆ ਫੜੀਂ ਕੈਮਰਾ। ਆ ਜਾ।
ਚਲੋ ਗਾਇਸ, ਆਪਾਂ ਜਾ ਰਹੇ ਆਂ।
ਘਰੋਂ ਚਾਦਰ ਲੈਣੀ?
ਚਾਦਰ ਮਾਮਾ ਕੀ ਕਰਨੀ, ਵਲੇਟ ਕੇ ਲਿਆਉਣਾ ਕੁਝ?
ਤੇ ਸਾਰਾ ਪੈ ਜਾਣਾ ਈ ਆ।
ਤੇ ਤੁਰ ਕੇ ਲੈ ਆਨੇ ਆਂ। ਕਿੱਦਾਂ ਵੇਖੇ ਗਿੱਲੜੇ ਕੱਪੜੇ।
ਤੌਲੀਆ ਲੈ ਜਾ, ਆਹੋ ਲੈ ਆਨੇ ਆ।
ਯਾਮਾ ਕਿੱਥੇ ਲੱਗਾ ਵਾ?
ਯਾਮਾ ਆਪਣਾ ਇੱਕ ਉੱਧਰ ਲੱਗਾ ਈ।
ਇੱਕ ਆਹ ਲੱਗੀ ਆ, ਇੱਕ ਫੋਰਚੂਨਰ ਲਾਈ ਆ।
ਆਹੋ।
ਆ ਸਾਡੇ ਬੈਠੇ ਆ ਬੰਦੇ। ਆ ਭੱਟੀ ਸਾਹਿਬ ਦੀ ਕੋਠੀ ਆ ਜੀ। ਆਓ ਵੇਖ ਲਓ ਜੀ ਲੱਭੂ ਹੋਣਾਂ ਦੀ ਕੋਠੀ।
ਮੈਂ ਕਹਿੰਦਾ
ਜਾਂਦੇ ਪਏ ਆ ਜੀ ਹੁਣ। ਉਹ ਵੀਰ ਗੁਰੂ।
ਚੱਕੀ ਤੇ ਜਾ ਰਹੇ ਆ। ਦਿਖਾਉਂਦੇ ਆ, ਆਪਣੇ ਲਾਗੇ ਈ ਚੱਕੀ, ਸਾਰਾ ਕੁਝ ਆਪਣੇ ਲਾਗੇ ਈ ਆ।
ਆ ਫੋਟੋ ਸਟੂਡੀਓ ਵੀ ਆਪਣੇ ਲਾਗੇ ਈ ਆ ਜੀ। ਵੱਧ ਤੋਂ ਵੱਧ ਮੇਰੇ ਵੀਰ ਫੋਟੋ ਸ਼ੂਟ ਕਰਵਾਓ ਇੱਥੇ ਆ ਕੇ। ਫੋਟੋ ਸ਼ੂਟ ਕਰਵਾਓ ਆ ਕੇ ਇੱਥੇ। ਆ ਸੂਰਾ ਸਾਹਿਬ ਸਾਡੇ। ਸੂਰਾ ਸਾਹਿਬ ਨਹਾਉਣ ਚੱਲੇ ਜੇ। ਹਾਂ।
ਆਪਾਂ ਜਾ ਰਹੇ ਆਂ ਸਿੱਧਾ ਈ ਚੱਕੀ ਤੇ।
ਸਿੱਧਾ ਈ।
ਭਾਵੇਂ ਮਾਮਾ ਮੂੰਹ ਸਿਰ ਭਰ ਕੇ ਆਈਏ।
ਹਾਂਜੀ ਗਾਇਸ, ਆਪਾਂ ਫਾਈਨਲੀ ਚੱਕੀ ਤੇ ਪਹੁੰਚ ਚੁੱਕੇ ਆਂ ਜੀ। ਤੇ ਸਾਡੇ ਪਿੰਡ ਦਾ ਇਸ ਨਾਂ ਨੂੰ ਨਹੀਂ ਲਿਖਿਆ ਕੋਈ। ਆ ਭਾਜੀ ਹੈਗਾ ਵਾ ਨੰਬਰ, ਆਟਾ ਚੱਕੀ ਸ਼ੁਰੂ ਹੈ। ਨੰਬਰ ਭਾਈ ਦਾ 9857574741। ਠੀਕ ਆ ਜੀ, ਆਹ ਨੰਬਰ ਆ ਦੋ ਜੀ। ਤੇ ਬਹੁਤ ਹੀ ਵਧੀਆ, ਚਲੋ ਕੰਮ ਕਾਰ ਚੱਲਦਾ ਬਾਈ ਦਾ, ਵੱਧ ਤੋਂ ਵੱਧ ਇੱਥੇ ਆਇਆ ਕਰੋ। ਕੀ ਗੱਲ ਹੋਈ ਸ਼ਾਹ ਜੀ?
ਉਹ ਆਂਹਦੇ ਬੈਰਿੰਗ ਖਰਾਬ ਹੋਏ ਜੇ ਮਸ਼ੀਨ।
ਬੈਰਿੰਗ ਖਰਾਬ ਹੋਏ ਆ?
ਆਟਾ ਪੀਸ।
ਅੱਛਾ, ਪਾ ਦੇ, ਅੱਜ ਸ਼ੁਰੂ ਹੋਣੀ ਆ।
ਆਂਹਦੇ ਪੀਸਿਆ ਜਾਊਗਾ ਸ਼ਾਮ।
ਅੱਛਾ ਜੀ। ਤੇ ਹੁਣ ਫਿਰ ਸੂਰਾ ਸਾਹਿਬ ਤੌਲੀਆ ਟੰਗਿਆ ਰਹਿ ਗਿਆ, ਮੈਂ ਤੇ ਕਹਿੰਦਾ ਚੁੱਭੀ ਲਾਓ ਇੱਕ ਨਾਲੀ 'ਚ। ਹੈਂ?
ये तस्वीरें दिखाकर क्या साबित करना चाहता है तू? क्या साबित करना चाहता है तू?
ਸੋ ਗਾਇਜ਼, ਆਪਾਂ ਘਰੋਂ ਆਏ, ਘਰਦਿਆਂ ਨੇ ਫੇਰ ਭੇਜਤਾ। ਆਪਾਂ ਆਖਿਆ ਸੀ ਆਟਾ ਪੀਸਿਆ ਨਹੀਂ ਤੇ ਉਹ ਆਂਹਦੇ 2-4 ਕਿਲੋ ਫਿਰ ਲੈ ਕੇ ਆਓ। ਹਾਂਜੀ ਸੰਤ ਜੀ, ਲਿਫਾਫਾ ਫੜਿਆ, ਲੋਹੜੀ ਮੰਗਣ ਚੱਲੇ?
ਉਹ ਆਪਣਾ।
ਆਪਣਾ ਕੀ? ਧੁੱਪ ਵਾਹਵਾ ਹੀ ਵਧੀਆ ਲੱਗੀ ਕਿ ਨਹੀਂ?
ਹੈਂ?
ਧੁੱਪ ਬੜੀ ਵਧੀਆ ਲੱਗੀ ਅੱਜ।
ਅੱਜ ਕਣਕ ਵੀ ਸਹੀ ਬੀਜੂਗੀ ਯਾਰ, ਕਿ ਨਹੀਂ?
ਵਾਹਵਾ ਆਨੰਦ ਜਿਹਾ।
ਮਾਮਾ ਪਾਣੀ ਬੜਾ ਤੇ।
ਪਾਣੀ ਲਾਇਆ ਵਾ ਹੁਣ ਤਾਜ਼ਾ। ਕਣਕ ਪਾਣੀ ਨਾਲ ਹੀ ਹੋਣੀ ਹੁਣ ਗਾੜ੍ਹੀ ਗਾੜ੍ਹੀ। ਗਰਮੀ ਦੇ ਕਰਕੇ ਨਾ ਬੂਟੇ ਸੁੱਕ ਜਾਂਦੇ ਕਈ। ਹਰਿਆਲੀ ਵੇਖਣੀ। ਆ ਫੜ ਦੂਜਾ ਕੈਮਰਾ ਤੇ ਮੈਂ ਨਾ ਉਹ ਆਟਾ ਪਿਆ ਵਾ।
ਹਾਂਜੀ। ਚੱਕੀ ਤੇ ਫੇਰ ਆ ਗਏ। ਸਿੰਦਰ ਮੁੰਦਰੀਏ, ਬੋਲ ਓਏ, ਸਿੰਦਰ ਮੁੰਦਰੀਏ ਓਏ।
ਘਰ ਦੇ ਆਂਹਦੇ 2-4 ਕਿਲੋ ਪਾ, 2 ਕਿਲੋ ਪਾ ਲਿਆ।
ਆ ਭਾਜੀ, ਆਹ ਬੰਦੂਕ ਜੀ ਬੜੀ ਵਧੀਆ ਹੈ ਸੂਰੇ।
ਇਹ ਕਾਹਦੇ ਵਾਸਤੇ ਵੀਰ ਜੀ?
ਓਏ, ਓਏ, ये हाथ मुझे दे दे ठाकुर। ਓਕੇ ਭਾਜੀ।
ਆਪਣਾ ਸ਼ਾਮਾਂ ਨੂੰ ਮਿਲ ਜੂ ਸਾਰਾ ਹੀ? ਹਾਂ। ਚੱਲ ਠੀਕ। ਚੱਲ ਚੱਲੀਏ, ਘਰ ਨੂੰ ਚੱਲਦੇ ਆਂ।
ਕਿੱਥੇ?
ਮਿਲ ਗਿਆ ਆਟਾ ਆਪਾਂ ਨੂੰ ਲੋਹੜੀ।
<laughs> ਸਿੰਦਰ ਮੁੰਦਰੀਏ। ਹਾਂਜੀ ਭਾਜੀ, ਆਹ ਸਾਡਾ ਰੋਡ ਆ ਵਰਪਾਲ ਵਾਲਾ, ਸਟੇਸ਼ਨ ਵਾਲਾ ਰੋਡ ਭਾਜੀ ਇਹ।
ਇਹ ਗੋਲਵਾੜ ਤੋਂ ਜਿਹੜੀ ਸੜਕ ਹੁੰਦੀ। ਸੋ ਗਾਇਜ਼, ਆਪਾਂ ਹੁਣ ਘਰ ਆ ਗਏ ਤੇ ਚੱਕੀ ਵਾਲੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ? ਜੇ ਤੁਹਾਨੂੰ ਵਧੀਆ ਲੱਗੀ ਤਾਂ ਮੇਰੇ ਵੀਰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਸਾਡੀ ਵੀਡੀਓ ਕਿਵੇਂ ਦੀ ਤੁਹਾਨੂੰ ਲੱਗ ਰਹੀ ਆ। ਸੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ ਮੇਰੇ ਵੀਰ, ਤੇ ਬੈਲ ਆਈਕਨ ਬਟਨ ਨੂੰ ਜ਼ਰੂਰ ਦੱਬਿਓ ਤਾਂ ਕਿ ਤੁਹਾਨੂੰ ਨਵੇਂ ਨਵੇਂ ਨੋਟੀਫਿਕੇਸ਼ਨ ਮਿਲਦੇ ਰਹਿਣ। ਸੋ ਮਿਲਦੇ ਆ ਨੈਕਸਟ ਵਲੌਗ 'ਚ। Bye bye guys, bye bye.